ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲ ਸ਼੍ਰੀ ਫਤਿਹਗੜ੍ਹ ਸਾਹਿਬ। ਇਨ ਗਰੀਬ ਸਿੱਖਨ ਕੋ ਦੂੰ ਮੈਂ ਪਾਤਸ਼ਾਹੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਸੀ। ਸੋ ਇਹਨਾਂ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਇਹ ਦਿੱਤੀ ਵੀ ਹੈ। ਤਾਂ ਜਿਹੜੇ ਕਹਿ ਦਈਏ ਕਿ ਉਹ ਗੁਰੂ ਸਾਹਿਬ ਨੂੰ ਜੰਗਾਂ ਦੇ ਵਿੱਚ ਹਥਿਆਰ ਬਣਾ ਕੇ ਦਿੰਦੇ ਸੀ, ਅੱਜ ਉਹਨਾਂ ਦੇ ਵੰਸ਼ਜ ਸਾਡੇ ਨਾਲ ਬੈਠੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਬਾਬਾ ਜੀ, ਮੈਂ ਕਿਹਾ ਵੀ ਹਰੇਕ ਜੰਗ ਦੇ ਵਿੱਚ ਜਿਹੜੇ ਇਹ ਕਹਿ ਦਈਏ ਕਿ ਹਥਿਆਰ ਸੀ, ਤੁਹਾਡੇ ਵੰਸ਼ਜ ਬਣਾ ਕੇ ਦਿੰਦੇ ਸੀ, ਤੁਹਾਡੇ ਜਿਹੜੇ ਵਡੇਰੇ ਸੀ ਉਹ ਬਣਾ ਕੇ ਦਿੰਦੇ ਸੀ, ਅੱਜ ਵੀ ਜਿਹੜੀ ਉਹ ਕਲਾ ਏ ਉਸ ਨੂੰ ਸਾਂਭ ਕੇ ਰੱਖਿਆ?
ਇਹ ਜੀ ਜਿਹੜੀ ਇਹ ਕਲਾ ਹੈ ਨਾ, ਠੀਕ ਹੈ ਜੀ, ਜਿਵੇਂ ਇੱਕ ਸੋਨੇ ਨੂੰ ਸਾਂਭ ਕੇ ਰੱਖਣਾ ਪੈਂਦਾ ਹੈ ਨਾ, ਹੀਰੇ ਨੂੰ, ਇਹ ਉਸ ਤਰ੍ਹਾਂ ਅਸੀਂ ਸਾਂਭ ਕੇ ਰੱਖੀ ਹੋਈ ਹੈ ਅਜੇ ਤੱਕ। ਠੀਕ ਹੈ ਜੀ। ਸਾਡੀ ਜਿਹੜੀ ਕੌਮ ਆ, ਕਿਸੇ ਨੇ ਕੰਮ ਬਦਲਤਾ ਵੀ ਬਹੁਤ ਕਰੜਾ ਕੰਮ ਆ, ਲੋਹ ਨੂੰ ਲਿਆ ਕੇ ਉਹਨੂੰ ਚਮਕਾਉਣਾ, ਉਹਨੂੰ ਸ਼ਕਲ ਦੇਣੀ, ਠੀਕ ਆ, ਅਲੱਗ-ਅਲੱਗ ਰੂਪ ਦੇ ਸ਼ਸਤਰ ਬਣਾਉਣੇ, ਠੀਕ ਹੈ ਜੀ। ਇਹ ਜੀ ਮਤਲਬ ਗੁਰੂ ਨਾਲ ਸਾਡਾ ਪਿਆਰ ਆ ਜੀ, ਸਾਨੂੰ ਕਮਾਈ ਨਾਲ ਕੋਈ ਮਤਲਬ ਨਹੀਂ ਆ। ਜਿੰਨੀ ਸਾਨੂੰ ਲੋੜ ਆ ਓਨਾ ਗੁਰੂ ਮਾਲਕ ਸਾਨੂੰ ਦੇਈ ਜਾਂਦਾ ਹੈ ਜੀ। ਠੀਕ ਹੈ। ਘਰ ਦੇ ਵਿੱਚ ਕਈ ਮੁਸੀਬਤਾਂ ਹੁੰਦੀਆਂ ਨੇ, ਕਈ ਮਜਬੂਰੀਆਂ ਹੁੰਦੀਆਂ ਨੇ, ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੱਥ ਹੈ ਸਾਡੇ ਉੱਪਰ, ਉਹ ਸਾਡੀ ਮਜਬੂਰੀਆਂ ਉਹ ਸਾਰ ਦਿੰਦਾ ਹੈ ਜੀ। ਠੀਕ ਆ। ਅਸੀਂ ਹੁਣ ਆਹ ਸ਼ਸਤਰ ਲੈ ਕੇ ਆਏ ਨੇ, ਠੀਕ ਹੈ, ਕੋਈ ਉਧਾਰੇ ਸੁਧਾਰੇ ਉਧਰ ਲੈ ਕੇ ਪੈਸੇ ਤੇ ਮਤਲਬ ਵਿਆਜੀ ਚੱਕ ਕੇ ਪੈਸੇ, ਤੇ ਫਿਰ ਅਸੀਂ ਸ਼ਸਤਰ ਕਰਦੇ ਹਾਂ ਤਿਆਰ। ਜਿਵੇਂ ਜ਼ਮੀਨ ਦਾ ਠੇਕਾ ਹੁੰਦਾ ਹੈ, ਜ਼ਿਮੀਂਦਾਰ ਉਹ ਆਪ ਆਪ ਦਾ ਆੜ੍ਹਤੀਏ ਤੇ ਲੈ ਕੇ ਰੁਪਈਏ ਆਪ ਦਾ ਕੰਮ ਕਰਦਾ ਹੈ, ਉਸੇ ਤਰ੍ਹਾਂ ਇਹ ਸਾਡਾ ਹੁਣ ਕਾਰਜ ਹੈ। ਇੱਕ ਤਾਂ ਸਾਡੀ ਕਾਰਾਗਰੀ ਹੈ ਵਾਹਿਗੁਰੂ ਦੀ, ਤੇ ਇੱਕ ਸਾਡੇ ਕੋਲੇ ਮਤਲਬ ਮਾਮਲੇ ਦੀ ਟੋਟ ਆ ਥੋੜ੍ਹੀ ਜਿਹੀ। ਠੀਕ ਹੈ। ਆਈਟਮਾਂ ਤਾਂ ਬਹੁਤ ਹੈਗੀਆਂ ਨੇ ਬਣਾਉਣ ਵਾਲੀ, ਪਰ ਘਰ ਦਾ ਜਿਹੜਾ ਖਰਚਾ ਹੈ ਉਹ ਲੈ ਕੇ ਭੇਜ ਦਿੰਦਾ ਹੈ।
ਬਾਬਾ ਜੀ, ਜਿਹੜੀ ਇਹ ਤੁਸੀਂ ਜਿੱਦਾਂ ਨਾਗਣੀ ਹੈ, ਬਰਛੀਆਂ ਨੇ, ਬਰਛੇ ਨੇ, ਇਹ ਤੁਸੀਂ ਆਪ ਹੱਥੀਂ ਤਿਆਰ ਕਰਦੇ ਹੋ ਲੋ ਕੱਚਾ ਉਹ ਲੋਹਾ ਲਿਆ ਕੇ?
ਇਹ ਜੀ ਅਸੀਂ ਲੋਹਾ ਲੈ ਕੇ ਆਉਂਦੇ ਹਾਂ ਪਰਖ ਕੇ ਉੱਥੋਂ ਦੁਕਾਨ ਤੋਂ, ਠੀਕ ਹੈ। ਪਹਿਲੇ ਅਸੀਂ ਲੋਹੇ ਨਾਲ ਕਰਦੇ ਹਾਂ ਗੱਲ ਅੱਧਾ ਘੰਟਾ, ਠੀਕ ਹੈ, ਫਿਰ ਲੋਹਾ ਸਾਡੇ ਨਾਲ ਗੱਲ ਕਰਦਾ ਹੈ।
ਗੱਲਬਾਤ ਕੀ ਹੁੰਦੀ ਹੈ?
ਉਹ ਲੋਹੇ ਦਾ ਰੰਗ ਵੇਖਣਾ ਪੈਂਦਾ ਹੈ, ਠੀਕ ਆ। ਲੋਹਾ ਚਿੱਟਾ ਲੋਹਾ ਵੀ ਹੁੰਦਾ ਹੈ, ਕਾਲਾ ਲੋਹਾ ਵੀ ਹੁੰਦਾ ਹੈ, ਲਾਲ ਲੋਹਾ ਵੀ ਹੁੰਦਾ ਹੈ, ਠੀਕ ਆ। ਸ਼ਸਤਰ ਦੇ ਵਿੱਚ ਜਿਹੜਾ ਲੋਹਾ ਹੁੰਦਾ ਹੈ ਨਾ, ਉਹ ਲਾਲ ਤੇ ਕਾਲਾ ਹੁੰਦਾ ਹੈ।
ਹੁਣ ਆਪ ਸਾਡੇ ਕੋਈ ਵੀ ਸ਼ਸਤਰ ਆ, ਠੀਕ ਹੈ, ਤੁਸੀਂ ਮਾਰ ਕੇ ਵੇਖ ਲਓ, ਅਜੇ ਵੀ ਪੱਕਾ ਸ਼ਸਤਰ ਹੈ, ਕੱਚਾ ਕੋਈ ਵੀ ਨਹੀਂ ਹੈ, ਕਿਉਂਕਿ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਕਿ ਹੁਣ ਆ ਹੁਣ ਲਾ ਲਓ ਤੁਸੀਂ ਕਹਿ ਕਹਿਣ ਦਾ ਭਾਵ ਆ, ਇਹ ਕਹਿੰਦਾ ਪੱਤਰੀ ਆ ਜੀ, ਠੀਕ ਹੈ ਜੀ। ਆ ਵੇਖਣ ਨੂੰ ਤਾਂ ਅਗਲਾ ਕਹਿੰਦਾ ਨਾ ਪੱਤਰੀ ਆ, ਤੁਹਾਨੂੰ ਮੋੜ ਕੇ ਵਿਖਾਦਾ ਹਾਲੇ, ਠੀਕ ਹੈ ਬਾਬਾ ਜੀ। ਹੈਂ, ਇਹ ਜਿਹੜਾ ਸ਼ਸਤਰ ਆ, ਇਹ ਬਰਛੇ ਸਿਰਫ ਸਿਰਫ ਗੰਗਾ ਨਗਰ ਹੀ ਬਣਦੇ ਨੇ, ਹੋਰ ਕਿਤੇ ਨਹੀਂ ਬਣਦੇ। ਅਸੀਂ ਸ੍ਰੀ ਗੰਗਾ ਨਗਰ ਰਾਜਸਥਾਨ ਜੀ, ਉੱਥੋਂ ਅਸੀਂ ਬਣਾਉਂਦੇ ਹਾਂ। ਫਿਰ ਸਾਡੇ ਜਵਾਕ ਜ਼ਿਲ੍ਹੇ ਜਿੰਨਾ ਵੀ ਟੱਬਰ ਆ, ਇਹ ਇੱਕੋ ਹੀ ਪਰਿਵਾਰ ਦੀ ਦੁਕਾਨਾਂ ਨੇ, ਇੱਕ ਦਾਦੇ ਦੀ ਦੁਕਾਨ ਹੈ। ਠੀਕ ਆ, ਲਾ ਲਓ ਇੱਕ ਦਾਦੇ ਦੀ ਇੰਨੀ ਦੁਕਾਨ ਆ, ਤੇ ਅੱਗੇ ਤੁਸੀਂ ਹੋਰ ਲਾਓ ਵੀ ਆਉਣ ਵਾਲੇ ਟਾਈਮ ਦੇ 'ਚ ਵੀ ਜੇ ਕਾਰੀਗਰੀ ਜਵਾਕ ਰੱਖਣਗੇ ਸਾਂਭ ਕੇ, ਵੀ ਅਸੀਂ ਤਾਂ ਰੱਖੀ ਹੋਈ ਸੀ, ਇੱਥੇ ਤੱਕ ਆ ਗਏ। ਹੁਣ ਗਾਂਹ ਜਵਾਕ ਵੇਖਦੇ ਕਿਹੜਾ ਕਾਰੀਗਰ ਨਿਕਲਦਾ, ਵਾਹਿਗੁਰੂ ਦੀ ਦੇਣ ਹੋਵੇ, ਠੀਕ ਆ, ਫਿਰ ਤਾਂ ਅੱਗੇ ਕਾਰਜ ਚੱਲੂਗਾ।
ਤਾਂ ਬਾਬਾ ਜੀ, ਇੱਕ ਗੁਰੂ ਸਾਹਿਬ ਦਾ ਹੁਕਮ ਸੀ ਕਿ ਜਿਹੜੀ ਮੇਰੀ ਸਿੱਖੀ ਹੈ ਇਹਨਾਂ ਗਰੀਬ ਸਿੱਖਾਂ ਕੋਲ ਰਹਿ ਜਾਣੀ ਹੈ, ਉਹ ਬਚਨ ਕਿਤੇ ਨਾ ਕਿਤੇ ਸਿੱਧ ਹੁੰਦਾ ਦੇਖਦੇ ਹਾਂ।
ਬਾਬਾ ਜੀ, ਜਿਹੜੇ ਪੇਹੇ ਵਾਲੇ ਹੁੰਦੇ ਨੇ, ਠੀਕ ਆ, ਆਪਾਂ ਨੂੰ ਆਪਾਂ ਤਾਂ ਕਿਸੇ ਦੀ ਗੱਲ ਨਹੀਂ ਕਰਨੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਆਪਾਂ ਗੱਲ ਕਰਨੀ ਹੈ ਆਪਣੇ ਸਿੱਖ ਕੌਮ ਦੀ, ਠੀਕ ਹੈ ਜੀ। ਹੁਣ ਕਈ ਰੁਪਈਏ ਵਾਲੇ ਵੇਖੇ ਆ ਮੈਂ, ਠੀਕ ਹੈ ਜੀ, ਉਹ ਕੀ ਕਰਦੇ ਆ, ਨਾਈ ਤੇ ਵੇਚ ਦਿੰਦੇ ਨੇ, ਤੇ ਸਾਡਾ ਅੰਦਰੋਂ ਦਿਲ ਐਵੇਂ ਹੁੰਦਾ ਜਿਵੇਂ ਜਿਵੇਂ ਕੱਚ ਟੁੱਟਦਾ ਹੈ ਨਾ, ਐਵੇਂ ਵੇਖ ਕੇ ਉਹਨਾਂ ਨੂੰ ਐਵੇਂ ਫੀਲ ਹੁੰਦਾ ਹੈ ਸਾਨੂੰ। ਹੁਣ ਕੱਲ੍ਹ ਮੈਂ ਆਇਆ ਆਟੋ ਤੇ, ਮੈਂ ਰੱਖਿਆ ਸਮਾਨ, ਡਾਂਗਾ ਡੂੰਗਾ ਲੈ ਗਿਆ, ਉਹ ਮਜ਼੍ਹਬੀ ਸਿੰਘ ਸੀ, ਤੇ ਦੇਖੋ ਜੀ ਉਹ ਮੈਨੂੰ ਕਥਾ ਸੁਣਾਉਣ ਲੱਗਿਆ ਕਾਹਦੀ, ਗੋਡ ਦੀ। ਤੇ ਮੈਨੂੰ ਕਿਹਾ ਭਾਈ ਗੱਲ ਸੁਣ ਤੂੰ, ਠੀਕ ਹੈ, ਅਸੀਂ ਤਾਂ ਜਿਹੜਾ ਆਪਣੇ ਮਾਂ ਪਿਓ ਨੂੰ ਛੱਡ ਕੇ ਹੋਰ ਪਾਸੇ ਜਾਊਗਾ ਨਾ, ਤੇ ਫਿਰ ਉਹ ਕਹੂਗਾ ਪਹਿਲੇ ਆਪਣੇ ਮਾਂ ਪਿਓ ਦਾ ਬਣ, ਫਿਰ ਮੇਰੇ ਕੋਲੇ ਆਈ ਤੂੰ। ਤੂੰ ਬਿਮਲ ਪੜ੍ਹਦਾ ਜ਼ਰੂਰ ਆ, ਠੀਕ ਹੈ, ਤੂੰ ਨੇ ਮਜ਼੍ਹਬੀ ਸਿੱਖ ਹੋ ਕੇ ਇੰਨਾ ਵੱਡਾ ਮੰਨੇਗਾ ਰੰਗ ਰੇਟਾ ਗੁਰੂ ਦਾ ਬੇਟਾ, ਇੰਨਾ ਵੱਡਾ ਨਾਂ ਕੁਹਾ ਕੇ ਤੇ ਤੁਸੀਂ ਬਿਮਲ ਦੇ ਪਿੱਛੇ ਪਏ ਹੋ ਮੰਨਗੇ, ਤੇ ਸਾਡੇ ਗੁਰੂਆਂ ਨੇ ਇੰਨਾ ਵੰਸ਼ ਵਾਰਤਾ, ਉਹਦੀ ਤੂੰ ਗੱਲ ਹੀ ਨਹੀਂ ਕਰਦਾ ਮੰਨਗੇ। ਦੇਖੋ ਜੀ, ਹਰੇਕ ਧਰਮ ਦੇ ਵਿੱਚ ਇਹ ਕਿਹਾ ਗਿਆ ਹੈ ਵੀ ਮੁਹੱਬਤ ਪਿਆਰ ਕਰੋ, ਠੀਕ ਹੈ ਜੀ, ਭੁੱਖੇ ਨੂੰ ਰੋਟੀ ਖਾਓ। ਤੁਸੀਂ ਇਹ ਨਹੀਂ ਹੈ ਆਪਦੇ ਮਾਂ ਪਿਓ ਛੱਡ ਦਿਓ, ਇਹ ਨਹੀਂ ਕਿਹਾ ਅਗਲੇ ਨੇ। ਤੇ ਉਹ ਬਹੁਤ ਉਹਨੇ ਮੈਨੂੰ ਕਥਾ ਸੁਣਾਈ ਸੀ ਜੀ। ਫਿਰ ਉਹਨੂੰ ਮੈਂ ਕਿਹਾ, ਮੈਨੇ ਬਾਬਾ ਜੀ ਕਥਾ ਐਵੇਂ ਆ, ਆਪਾਂ ਇਕੱਠੇ ਮਿਲ ਕੇ ਮੰਨਗੇ ਜੰਗਾਂ ਲੜੀ ਨੂੰ, ਤੇ ਇਹ ਸਾਡਾ ਸਿਕਲੀਗਰ ਸਿੰਘ ਹੈ ਨਾ ਜਿਹੜਾ, ਅਸੀਂ ਸਿਰਫ ਗੁਰੂ ਪਾਤਸ਼ਾਹ ਨੂੰ ਹੀ ਮੰਨਦੇ ਹਾਂ, ਹੋਰ ਕਿਸੇ ਨੂੰ ਨਹੀਂ ਮੰਨਦੇ।
ਲੱਗਦੀ ਗੱਲ ਸਮਝ ਵੀ ਜਿਵੇਂ ਹੋਰ ਮੰਦਰਾਂ ਮੁੰਦਰਾਂ 'ਚ ਜਾਂਦੇ ਆ, ਸਾਡਾ ਕੋਈ ਮੰਦਰ ਮੁੰਦਰ ਵਾਸਤਾ ਨਹੀਂ ਹੈ, ਸਾਡਾ ਹਰਮੰਦਰ ਹੀ ਮੰਦਰ ਆ।
ਬਾਬਾ ਜੀ, ਜਿਵੇਂ ਤੁਸੀਂ ਕਿਹਾ ਸ਼ਿਗਲੀ ਭਾਈਚਾਰੇ ਚੋਂ ਹਨਾ, ਜਿਵੇਂ ਇੱਧਰ ਯੂਪੀ ਬਿਹਾਰ ਸਾਈਡ ਹਨਾ, ਉਧਰ ਬੜਾ ਸ਼ਿਗਲੀ ਭਾਈਚਾਰਾ, ਜਿਵੇਂ ਤੁਸੀਂ ਸ਼੍ਰੀ ਗੰਗਾ ਨਗਰ ਤੋਂ ਆਏ ਹੋ ਹਨਾ, ਜਿੱਦਾਂ ਸੋਸ਼ਲ ਮੀਡੀਆ ਤੇ ਨਾ ਵੀਡੀਓ ਵਾਇਰਲ ਹੁੰਦੀਆਂ, ਉਹ 'ਤੇ ਬੜੇ ਬੈ ਇਹ ਕਹਦੇ ਕਿ ਮੰਦੇ ਕਮੈਂਟ ਆਉਂਦੇ ਨੇ ਹਨਾ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਨਾਲ ਬੋਲਿਆ ਜਾਂਦਾ, ਕੀ ਕਹਿਣਾ? ਜਦੋਂ ਸੋਸ਼ਲ ਮੀਡੀਆ ਤੇ ਜਿਵੇਂ ਫੇਸਬੁੱਕ ਹੋ ਗਿਆ ਜਾਂ ਸੋਸ਼ਲ ਮੀਡੀਆ ਤੇ ਇਹ ਕੋਈ ਵੀਡੀਓ ਪੈਂਦੀ ਆ ਉਸ ਭਾਈਚਾਰੇ ਦੀ, ਜਿੱਦਾਂ ਯੂਪੀ ਬਿਹਾਰ ਸਾਈਡ ਤੋਂ ਨੇ ਹਨਾ, ਉਹ ਥੋੜ੍ਹਾ ਜਿਹਾ ਉੱਧਰਲਾ ਟੱਚ ਆਉਂਦਾ ਉਹਦੇ ਕਰਕੇ ਹਨਾ, ਉਧਰ ਦਾ ਇੱਕ ਪਹਿਰਾਵਾ ਕਹਿ ਦਈਏ ਹਨਾ, ਉਹ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ, ਉਹਦੇ ਤੇ ਬੜੇ ਗੰਦੇ ਕਮੈਂਟ ਕੀਤੇ ਜਾਂਦੇ ਨੇ।
ਉਹ ਦੇਖੋ ਜੀ, ਉਹ ਗੰਦੇ ਕਮੈਂਟ ਜਿਹੜੇ ਬੰਦੇ ਕਰਦੇ ਆ ਨਾ, ਉਹਨਾਂ ਦੀ ਸੋਚ ਹੁੰਦੀ ਆ ਗੰਦੀ। ਜੇਬ ਜੀ ਆਪਣੀ ਸੋਚ ਹੋਊਗੀ ਨਾ, ਵੇਬ ਜੀ ਗੱਲ ਬੰਦਾ ਕਰੂਗਾ, ਠੀਕ ਆ ਨਾ। ਹੁਣ ਆਪਣੀ ਸੋਚ ਗੁਰੂ ਪਾਤਸ਼ਾਹ ਦੀ ਚੱਲਦੀ ਹੈ ਨਾ, ਤੇ ਆਪਣੀ ਗੁਰੂ ਪਾਤਸ਼ਾਹ ਵਾਲੀ ਹੀ ਸੋਚ ਚੱਲੇਗੀ। ਜੇ ਆਪਾਂ ਗੰਦੇ ਵਿਚਾਰ ਰੱਖਾਂਗੇ ਤੇ ਫਿਰ ਉਹ ਗੰਦਾ ਵਿਚਾਰ ਹੀ ਬੰਦਾ ਗੰਦ ਹੀ ਬਕੂਗਾ, ਠੀਕ ਹੈ ਜੀ। ਤੇ ਬਾਕੀ ਭਰਾਵੇ ਆ ਕਿ ਕਿਸੇ ਕਈ ਥਾਵਾਂ ਤੇ ਹੁਣ ਉੱਧਰ ਜਿਹੜੇ ਸਿਕਲੀਗਰ ਹੈਗੇ ਨਾ, ਕਈਆਂ ਨੂੰ ਕਈਆਂ ਨੂੰ ਅਰਦਾਸ ਵੀ ਵਿਚਾਰੇ ਅਨਪੜ੍ਹ ਹੈਗੇ ਆ, ਜਿਵੇਂ ਅਸੀਂ ਅਨਪੜ੍ਹ ਹਾਂ, ਸਾਨੂੰ ਵਾਹਿਗੁਰੂ ਸ਼ਬਦ ਆ, ਅਸੀਂ ਉਹਦੀ ਪੂਜਾ ਕਰਦੇ ਆ, ਠੀਕ ਹੈ ਜੀ। ਵਾਹਿਗੁਰੂ ਪੂਜਾ ਕਰਕੇ ਆਪ ਦਾ ਕਾਰੋਬਾਰ ਵਿੱਚ ਲੱਗ ਜਾਂਦੇ ਆ। ਤੇ ਲੋਹਾ ਜਿਹੜਾ ਹੈ, ਲੋਹਾ ਅਸੀਂ ਲਾਉਂਦੇ ਆ ਪਰਖ ਕੇ, ਇਹਦੇ 'ਚ ਇਹ ਨਹੀਂ ਆ ਵੀ ਮੁੜ ਜੂਗਾ, ਮੁੜਦਾ ਨਹੀਂ ਹੈ, ਠੀਕ ਹੈ। ਆਹ ਵੇਖੋ, ਵਜਨ ਕੁਛ ਹੀ ਨਹੀਂ ਹੈ ਨਾ, ਤੇ ਤਵੇ ਦਾ ਮੋਰਾ ਕੱਢ ਦੂਗਾ। ਹਾਂ, ਇੰਨੀ ਤਾਕਤ ਹੈ ਇਹਦੇ 'ਚ, ਇੰਨੀ ਪਾਵਰ ਆ, ਹਾਂਜੀ, ਇਹ ਮਤਲਬ ਦੇਖੋ ਜੀ, ਹੁਣ ਕਾਰਾਗਰੀ ਤਾਂ ਬੰਦੇ ਹੋਰ ਵੀ ਕਈ ਸਮਾਜ ਦੇ ਮੁੰਡੇ ਬਣ ਗਏ ਆ, ਵੇਖੋ ਵੇਖੀ ਮਸ਼ੀਨਾਂ ਆਈ ਪਈਆਂ, ਠੀਕ ਹੈ ਜੀ।
ਇੰਨੀ ਕਾਰਾਗਰੀ ਆ ਹੱਥਾਂ ਦੇ ਵਿੱਚ।
ਇੱਥੇ ਇੰਨੀ ਦੁਕਾਨਾਂ ਲੱਗੀ ਹੋਈ ਨੇ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਵੱਡੇ ਕਾਰੀਗਰ ਹੈਗੇ ਨੇ, ਠੀਕ ਆ। ਗੱਲ ਇਹ ਚੱਲ ਰਹੀ ਆ ਆਪਣੀ ਵੀ ਕਈ ਸਮਾਜ ਨੇ ਕੀ ਕੀਤਾ, ਆਪ ਦਾ ਕੰਮ ਹੀ ਬਦਲਤਾ, ਅਸੀਂ ਅਜੇ ਕਾਰੋਬਾਰ ਨਹੀਂ ਬਦਲਿਆ। ਹਜ਼ਾਰ ਰੁਪਏ ਦਿਹਾੜੀ ਹੈ ਮਿਸਤਰੀ ਬੰਦੇ ਦੀ, ਚੇਜੇ ਦੇ ਕੰਮ ਤੇ ਜਾਈਏ ਨਾ ਤੇ ਉਹਨੂੰ ਨੌ ਸੌ ਅੱਠ ਸੌ ਰੁਪਏ ਦਿਹਾੜੀ ਐਵੇਂ ਮਿਲਦੀ ਆ, ਠੀਕ ਆ। ਹੁਣ ਸਾਡਾ ਪੂਰਾ ਬੱਚਾ ਜੀਆ ਜੰਤ ਦਿਹਾੜੀ ਨੂੰ ਛੱਡ ਗਿਆ, ਅਸੀਂ ਇਹਦੇ 'ਚ ਲੱਗੇ ਆ, ਤੇ ਮਾਲਕ ਸਾਡਾ ਇਹਦੇ 'ਚ ਖਰਚਾ ਵੀ ਪੂਰਾ ਕਰਦਾ ਹੈ, ਲੈਣ ਦੇਣ ਉਹ ਸਾਰਾ ਹੋ ਜਾਂਦਾ ਹੈ। ਇਹ ਨਹੀਂ ਆ ਵੀ ਚਲੋ ਯਾਰ ਇੰਨਾ ਰੁਪਇਆ ਲਾ ਤਾਂ ਪੂਰੇ ਨਹੀਂ ਹੋਣੇ। ਸਾਡੇ ਕਈ ਵੇਲੇ ਦਿਲ ਛੱਡ ਜਾਂਦੇ ਨੇ, ਯਾਰ ਇਕੱਠ ਨਹੀਂ ਹੋਇਆ, ਸਮਾਨ ਨਹੀਂ ਵਿਕਿਆ, ਘਰੇ ਜਾ ਕੇ ਲੈਣ ਦੇਣ ਕਿਵੇਂ ਹੋਊਗਾ। ਤੇ ਫਿਰ ਉਹਦੇ 'ਚ ਕੀ ਹੈ, ਇੱਕ ਬੰਦਾ ਤਾਂ ਇਹੋ ਜਿਹੀ ਸੋਚਦਾ ਹੁੰਦਾ ਹੈ, ਤੇ ਕਈ ਬੰਦੇ ਹੁੰਦੇ ਨੇ ਪਾਵਰ ਦੇਣ ਵਾਲੇ, ਜਿਵੇਂ ਪੰਜ ਉਂਗਲੀ ਦਾ ਅਲੱਗ-ਅਲੱਗ ਗੁਣ ਹੈ ਨਾ, ਉਵੇਂ ਬੰਦੇ ਦਾ ਵੀ ਗੁਣ ਅਲੱਗ-ਅਲੱਗ ਹੁੰਦਾ ਹੈ। ਕਈ ਤਾਂ ਪਾਵਰ ਮਤਲਬ ਆਪ ਦੀ ਘਟਾਉਂਦੇ ਨੇ, ਕਈ ਪਾਵਰ ਦੇਣ ਵਾਲੇ ਨੇ। ਬਈ ਦਿਲ ਨਾ ਛੱਡੋ, ਆਪਦਾ ਇਹ ਸਾਰਾ ਕਾਰੋਬਾਰ ਜਿਹਦੇ ਤੇ ਆਸਰੇ ਲੈ ਕੇ ਆਏ ਆ, ਜਿਹਨੇ ਪਹੁੰਚਾਇਆ ਆਪਾਂ ਨੂੰ, ਉਹ ਆਪਦਾ ਆਪਣਾ ਇਹ ਕਾਰੋਬਾਰ ਵੀ ਆਪਾਂ ਅੱਗੇ ਵਧਾਊਗਾ।
ਬਾਬਾ ਜੀ, ਤੁਸੀਂ ਹਰ ਸਾਲ ਇੱਥੇ ਆਉਂਦੇ ਹੋ, ਸ਼ਹੀਦੀ ਜੋੜ ਮੇਲ ਤੇ ਆਉਂਦੇ ਹੋ, ਤਾਂ ਕਿੰਨਾ ਕੁ ਸੰਗਤ ਦੇ ਵੱਲੋਂ ਹੁੰਗਾਰਾ ਮਿਲਦਾ, ਕਿੰਨਾ ਕੁ ਕਹਿ ਦਈਏ ਕਿ ਸੰਗਤ ਪਿਆਰ ਦਿੰਦੀ ਹੈ?
ਨਹੀਂ, ਸੰਗਤ ਜੀ ਦੇਖੋ ਜੀ ਬਹੁਤ ਪਿਆਰ ਕਰਦੀ ਹੈ ਜੀ ਸਾਡੇ ਨਾਲ ਜੀ, ਠੀਕ ਹੈ ਜੀ, ਬਹੁਤ ਸਾਡਾ ਇੱਜ਼ਤ ਮਾਨ ਹੁੰਦਾ ਹੈ ਜੀ, ਠੀਕ ਹੈ। ਇਹ ਲੱਗਦਾ ਹੈ ਜੋ ਮਤਲਬ ਉੱਥੇ ਉਹ ਪਰਾਇਆ ਦੇਸ਼ ਲੱਗਦਾ ਹੈ ਜਿੱਥੇ ਅਸੀਂ ਰਹਿੰਦੇ ਹਾਂ। ਤੇ ਅਸੀਂ ਹੁਣ ਇੱਥੇ ਆਪਦਾ ਘਰ ਪਰਿਵਾਰ ਅਸੀਂ ਤਾਲਾ ਜਿੰਦਰਾ ਨਹੀਂ ਮਾਰ ਕੇ ਆਉਂਦੇ ਘਰੇ, ਐਂ ਛੱਡ ਕੇ ਆਉਂਦੇ ਹਾਂ, ਠੀਕ ਹੈ। ਜਿਵੇਂ ਛੱਡ ਕੇ ਆਉਂਦੇ ਹਾਂ ਉਵੇਂ ਸਾਨੂੰ ਆਪਦਾ ਘਰ ਮਿਲਦਾ ਹੈ, ਠੀਕ ਹੈ। ਮੈਨੂੰ ਮੈਨੂੰ ਮੰਨ ਲਓ ਵੀ ਪੈਂਤੀ ਸਾਲ ਹੋ ਗਏ ਆ ਕੰਮ ਕਰਦੇ ਨੂੰ, ਮੈਂ ਆਪਦਾ ਅਜੇ ਤੱਕ ਜਿੰਦਰਾ ਨਹੀਂ ਲਾਇਆ ਘਰੇ।
ਇੰਨਾ ਭਰੋਸਾ ਗੁਰੂ ਸਾਹਿਬ ਤੇ?
ਇੰਨਾ ਭਰੋਸਾ ਹੈ ਜੀ। ਮੇਰਾ ਅੰਗੂਠਾ ਟੁੱਟਿਆ ਹੋਇਆ ਹੈ, ਮੈਂ ਆਪਦਾ ਪੱਟਾ ਨਹੀਂ ਕਰਵਾ ਗਿਆ, ਠੀਕ ਹੈ। ਡਾਕਟਰ ਕਹਿੰਦਾ ਸੀ ਤਿੰਨ ਦਿਨ ਰਹਿ ਜਾ ਤੂੰ, ਪੱਟਾ ਕਰਵਾ ਲਾ, ਠੀਕ ਆ। ਆਹ ਟੁੱਟਿਆ, ਇੱਥੇ ਲੱਗਿਆ ਸੀ ਘਣ ਇੰਨਾ ਵੱਡਾ, ਇੱਥੋਂ ਹੱਡੀ ਟੁੱਟੀ ਹੋਈ ਆ, ਠੀਕ ਆ। ਮੈਨੂੰ ਕਿਹਾ ਚਾਹੇ ਪੁਰਜਾ ਪੁਰਜਾ ਕੱਟ ਜੇ, ਪਰ ਆਪ ਦਾ ਜਿਹੜਾ ਪਹਿਲਾਂ ਉੱਧਰ ਜਾ ਕੇ ਫੇਰ ਵੇਖਾਂਗੇ ਸਰੀਰ ਨੂੰ। ਦਿੱਕਤ ਵੀ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਆ, ਠੀਕ ਹੈ ਨਾ। ਜੇ ਦੁੱਖ ਨੂੰ ਆਪਾਂ ਅਪਣਾਵਾਂਗੇ ਨਾ ਤੇ ਸੁੱਖ ਆਪਣੇ ਆਪ ਹੀ ਮਗਰ ਲੱਗ ਜਾਊਗਾ। ਜੇ ਦੁੱਖ ਤੋਂ ਡਰ ਕੇ ਨਾ ਤੇ ਸਮਝ ਲੈ ਫਿਰ ਆਪਾਂ ਇੱਕ ਕਚਰਾ ਹੁੰਦਾ ਹੈ ਨਾ, ਫਿਰ ਆਪਾਂ ਕਚਰਾ ਹੀ ਆ, ਫਿਰ ਜਿਹੜਾ ਮਰਜ਼ੀ ਚੱਕ ਕੇ ਲੈ ਜਾਊਗਾ ਆਪਾਂ ਨੂੰ। ਲੱਗੀ ਗੱਲ ਸਮਝ? ਬਈ ਦੁੱਖ ਹੁੰਦਾ ਹੈ, ਅਗਲਾ ਸੋਚਦਾ ਯਾਰ ਆਹ ਕੰਮ ਕਰੂੰਗਾ ਤੇ ਯਾਰ ਮੈਨੂੰ ਯਾਰ ਘਾਟਾ ਨਾ ਪੈ ਜੇ, ਫਿਰ ਉੱਥੇ ਮੈਨੂੰ ਕੋਈ ਡਾਂਗਾ ਨਾ ਫੇਰ ਦੇ। ਕਈ ਕਈ ਬੰਦੇ ਬਹੁਤ ਵਿਚਾਰਦੇ ਹੁੰਦੇ ਨੇ, ਤੇ ਵਿਚਾਰਾ ਇਹ ਰੱਖੋ ਵਾਹਿਗੁਰੂ ਵਾਲਾ, ਸੂਰਮਾ ਬਣ ਕੇ ਚੱਲੋ, ਠੀਕ ਹੈ। ਲੰਡੀ ਬੂਚੀਆਂ ਤੋਂ ਨਹੀਂ ਡਰਨਾ, ਜੋ ਵੀ ਕਰਨਾ ਹੈ ਛੇਵੇਂ ਪਾਤਸ਼ਾਹ ਵਾਹਿਗੁਰੂ ਆਪਣੇ ਨਾਲ ਰਹਿੰਦਾ ਹੈ ਹਰਦਮ। ਇਹ ਨਹੀਂ ਆ ਜੇ ਉਹ ਅਲੱਗ ਨਹੀਂ ਆ, ਜਿਵੇਂ ਦਰਦ ਹੁੰਦਾ ਹੈ ਨਾ ਆਪਣਾ, ਐਵੇਂ ਮਹਿਸੂਸ ਹੁੰਦਾ ਹੈ ਵਾਹਿਗੁਰੂ। ਜਿਵੇਂ ਦਰਦ ਹੁੰਦਾ ਹੈ ਨਾ ਸਰੀਰ ਦੇ ਵਿੱਚ, ਠੀਕ ਆ, ਐਵੇਂ ਵਾਹਿਗੁਰੂ ਆਪਾਂ ਨੂੰ ਮਹਿਸੂਸ ਹੁੰਦਾ ਹੈ। ਸਿਰਫ ਇੱਕ ਅੱਖਾਂ ਤੋਂ ਦੇਖਣ ਵਾਲਾ ਬਾਕੀ ਆ। ਹੋਰ ਪੁੱਛੋ ਜੀ।
ਸੋ ਇੱਥੇ ਕਿੰਨਾ ਕੁ ਜਿਹੜਾ ਤੁਸੀਂ ਸਾਜੋ ਸਮਾਨ, ਹਥਿਆਰ ਜਿਹੜੇ ਨੇ ਉਹ ਲੈ ਕੇ ਆਉਂਦੇ ਹੋ, ਕਿਉਂਕਿ ਗੁਰੂ ਸਾਹਿਬ ਦਾ ਜਿਹੜਾ ਹੁਕਮ ਸੀਗਾ ਤੁਹਾਨੂੰ ਜਿਹੜਾ ਹਥਿਆਰ ਬਣਾਉਣ ਦਾ, ਸੋ ਹੁਣ ਤੱਕ ਤੁਸੀਂ ਬਣਾ ਰਹੇ ਹੋ, ਕਿੰਨਾ ਕੁ ਜਿਹੜਾ ਕਹਿ ਦਈਏ ਕਿ ਸਾਜੋ ਸਮਾਨ ਇੱਥੇ ਲੈ ਕੇ ਪਹੁੰਚਦੇ ਹੋ?
ਦੇਖੋ ਜੀ, ਇਹ ਸਾਡੇ ਵਡੇਰੇ ਜੋ ਹੁੰਦੇ ਸੀ ਨਾ, ਉਹਨਾਂ ਕੋਲੇ ਮਸ਼ੀਨਾਂ ਨਹੀਂ ਹੁੰਦੀ ਸੀ, ਠੀਕ ਆ। ਅਸੀਂ ਆਪਦੇ ਪਿਓ ਨਾਲ ਅਸੀਂ ਪੱਥਰ ਨਾਲ ਰਗੜ ਕੇ ਦਿੰਦੇ ਸੀ, ਜਿਵੇਂ ਕਾਲਾ ਲੋਹਾ ਲਾ ਲਓ ਤੁਸੀਂ, ਇਹਦੇ ਉੱਪਰ ਅਸੀਂ ਪੱਥਰ ਲਾਇਆ। ਪੱਥਰ ਕਿਹੜਾ ਆ? ਜਿਹੜਾ ਹੁੰਦਾ ਹੈ ਗਲੈਂਡਰ ਵਾਲਾ, ਟੁੱਟੇ ਪੁਰਾਣੇ, ਉਹਨੂੰ ਅਸੀਂ ਕਾਲਸ ਉਤਾਰ ਕੇ ਤੇ ਆਪ ਮੇਰੇ ਪਿਓ ਨੂੰ ਦੇ ਦਿੱਤਾ। ਪਿੱਛੇ ਗੁੱਲਾ ਬਣਾ ਕੇ ਰੱਖਦੇ ਸੀ ਅਸੀਂ ਇੱਦਾਂ, ਠੀਕ ਹੈ। ਇੱਥੇ ਕਿੱਲਾ ਗੱਡਿਆ ਹੁੰਦਾ ਸੀ ਜ਼ਮੀਨ ਦੇ ਵਿੱਚ, ਫਿਰ ਪਿਓ ਨੇ ਰੇਤ ਨਾਲ ਚਮਕਾਤਾ। ਜਿਵੇਂ ਹੁਣ ਆਹ ਸਾਡੇ ਨਿਆਣੇ ਲੈ ਲਓ ਤੁਸੀਂ, ਮਗਰ ਵੇਖਦੇ ਹੋ ਨਾ, ਅਸੀਂ ਏਡੇ ਏਡੇ ਹੁੰਦੇ ਸੀ, ਲੋਹੇ ਨੂੰ ਚਮਕਾ ਕੇ ਪਿਓ ਨੂੰ ਦੇ ਦੇਣਾ ਵੀ ਲਾ। ਤੇ ਸਰਦਾਲੂ ਸੀ, ਉਹ ਪੰਦਰਾਂ ਮਿੰਟ ਵੇਖ ਕੇ, ਬਾਬਾ ਜੀ ਕੋਈ ਨਹੀਂ, ਤੁਸੀਂ ਤਿਆਰ ਕਰ ਦਿਓ। ਇਹ ਜਿਹੜੀ ਗੱਲ ਤੈਨੂੰ ਪੈਂਤੀ ਸਾਲ ਪੁਰਾਣੀ ਦੱਸ ਰਿਹਾ, ਜਦੋਂ ਅਸੀਂ ਨਿਆਣੇ ਹੁੰਦੇ ਸੀ। ਫਿਰ ਐਵੇਂ ਵੇਖਦੇ ਵੇਖਦੇ ਕਿਸੇ ਨੇ ਯਾਰ ਕਿ ਤੁਸੀਂ ਉੱਥੇ ਗਲੈਂਡਰ ਮਿਲਦਾ ਹੈ ਪਟਿਆਲੋਂ, ਫਿਰ ਅਸੀਂ ਗਲੈਂਡਰ ਲਿਆ। ਗਲੈਂਡਰ ਲਿਆ ਕੇ ਫਿਰ ਅਸੀਂ ਰੇਤੀ ਵਾਲਾ ਕੰਮ ਕਰਤਾ ਬੰਦ। ਫਿਰ ਅਸੀਂ ਗਲੈਂਡਰ ਨਾਲ ਘਰੇ ਚਮਕਾ ਕੇ ਪ੍ਰੇਮ ਨਾਲ, ਸਾਨੂੰ ਚੰਗਾ ਲੱਗਦਾ ਹੈ, ਫਿਰ ਅਸੀਂ ਸ਼ਸਤਰ ਨੂੰ ਰੱਖਦੇ ਹਾਂ। ਜੇ ਸਾਨੂੰ ਚੰਗਾ ਨਹੀਂ ਲੱਗਿਆ ਨਾ, ਉਸ ਦੇ ਫਿਰ ਅਸੀਂ ਲੱਗੇ ਰਹਿੰਦੇ ਹਾਂ ਵੀ ਕੀ ਕਮੀ ਰਹੀ ਹੈ ਇਹਦੇ 'ਚ। ਹੁਣ ਇਹਦੇ 'ਚ ਲਾ ਲਓ ਤੁਸੀਂ, ਕੋਈ ਦਿਖਦੀ ਹੈ ਕਮੀ ਹੈਂ? ਤੇ ਇਹੀ ਸ਼ਸਤਰ ਤੁਸੀਂ ਪੱਕੀ ਦੁਕਾਨਾਂ ਤੇ ਖਰੀਦੋਗੇ, ਦੋ ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਠੀਕ ਆ। ਤੇ ਅਸੀਂ ਪੰਜ ਛੇ ਸੌ ਨੂੰ ਦੇ ਦਿੰਦੇ ਹਾਂ ਕਿ ਦੁਕਾਨਦਾਰ ਨੇ ਆਪ ਦਾ ਖਰਚਾ ਪੂਰਾ ਕਰਨਾ ਹੈ, ਲੇਟ ਦਾ ਖਰਚਾ ਕਰਨਾ ਹੈ, ਦੁਕਾਨ ਦਾ ਕਿਰਾਇਆ ਪੂਰਾ ਕਰਨਾ ਹੈ, ਠੀਕ ਆ। ਤੇ ਸਾਡਾ ਅਸੀਂ ਇਹ ਸੋਚ ਲੈਂਦੇ ਵੀ ਅਸੀਂ ਆਪ ਬਣਾਇਆ ਲੋਹਾ ਲਿਆ ਕੇ, ਆਪ ਦੀ ਸਾਡੀ ਜਿਹੜੀ ਕਾਰਾਗਰੀ ਮਿਹਨਤ ਲੱਗੀ ਆ, ਅਸੀਂ ਉਹੀ ਪੈਸੇ ਲੈਂਦੇ ਆ, ਨਜਾਇਜ਼ ਪੈਸੇ ਨਹੀਂ ਲੈਂਦੇ ਕਿਸੇ ਤੋਂ।
ਸੋ ਇਹ ਸਨ ਬਾਬਾ ਜੀ ਜਿਹੜੇ ਅ, ਸ਼੍ਰੀ ਗੰਗਾ ਨਗਰ ਤੋਂ ਆਏ ਨੇ, ਜਿਨ੍ਹਾਂ ਨੂੰ ਸ਼ਸਤਰ ਬਣਾਉਣ ਦੇ ਜਿਹੜੇ ਇਹ ਕਹਿੰਦੇ ਕਿ ਗੁਰੂ ਸਾਹਿਬ ਦਾ ਆਦੇਸ਼ ਸੀ ਕਿ ਜਿਹੜੇ ਇਹ ਬਿਨਾਂ ਸ਼ਸਤਰ ਕੇ ਨਾ ਦਿਉ ਮੈਂ ਦੀਦਾਰੇ। ਸੋ ਇਹਨਾਂ ਸ਼ਸਤਰਾਂ ਦੇ ਨਾਲ ਜਿਹੜੇ ਅ, ਸਿੰਘ ਸਾਹਿਬ ਇੱਥੇ ਪਹੁੰਚੇ ਨੇ, ਸੋ ਦਾ ਸ਼ਸਤਰ ਲੈ ਕੇ ਜਾਂਦੇ ਨੇ ਇਹਨਾਂ ਤੋਂ। ਅ, ਕਹਿ ਦਈਏ ਕਿ ਕਿਤੇ ਨਾ ਕਿਤੇ ਜਿਹੜੀ ਗੁਰੂ ਸਾਹਿਬ ਦੀ ਉਹ ਚਟਕਾ ਉਹ ਇਹਨਾਂ ਸ਼ਸਤਰਾਂ ਦੇ ਵਿੱਚੋਂ ਵੀ ਦਿਖਾਈ ਦਿੰਦੀ ਹੈ, ਇਹ ਸ਼ਸਤਰਾਂ ਦੇ ਨਾਲ ਵੀ ਜ਼ਰੂਰ ਲੱਗਦੀ ਹੈ। ਸੋ ਤਸਵੀਰਾਂ ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ।